ਅੱਜ ਆਪਾਂ 200 ਬੂਟੇ ਦੇ ਕਰੀਬ ਜੀ ਮੰਡੀ ਚ ਲਾ ਰਹੇ ਹਾਂ ਜੀ, ਜਿਹਦੇ ਵਿੱਚ ਅੱਧੇ ਕਿੱਲੇ ਦੇ ਵਿੱਚ ਤਾਂ ਆਪਾਂ ਤੁਹਾਨੂੰ ਦੱਸਿਆ ਜੰਗਲ ਲਗਾ ਰਹੇ ਹਾਂ ਜੀ, ਤੇ ਬਾਕੀ ਮੰਡੀ ਸਾਰੀ ਦੇ ਵਿੱਚ ਬੂਟੇ ਲਾ ਰਹੇ ਜਿੱਥੇ ਦੀ ਲੋੜ। ਪਿਛਲੇ ਸਾਲ ਤੋਂ ਆਪਾਂ ਹਰ ਵਾਰੀ ਜੰਗਲੇ ਲਾ ਕੇ ਬੂਟੇ ਲਾ ਰਹੇ ਹਾਂ ਜੀ। ਇਹਦਾ ਧਿਆਨ ਤਾਂ ਬੇਸਿਕਲੀ ਜੀ ਅਸੀਂ ਆਪ ਹੀ ਵੇਖ ਕੇ ਰੱਖਦੇ ਆ। ਉਹਦਾ ਮਾਰਕੀਟ ਕਮੇਟੀ ਸਾਡੇ ਕੋਲ ਟੈਂਕਰ ਹੈਗਾ ਜਿਹੜਾ ਪਾਣੀ ਦੇਣ ਲਈ, ਉਹ ਬੰਦੇ ਹੈਗੇ ਨਾਲ ਜਿਹੜੇ ਸਫਾਈ ਕਰਦੇ, ਉਹ ਨਾਲ ਧਿਆਨ ਰੱਖੀ ਜਾਂਦੇ। ਕੁਝ ਆਪ ਵੀ ਇੱਕ ਦੋ ਟਾਈਮ ਅਸੀਂ ਸਵੇਰੇ ਵੇਖਣਾ ਹੁੰਦਾ।
ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਲੋਕ ਵੱਲਾ ਸਬਜ਼ੀ ਮੰਡੀ ਦੇ ਵਿੱਚ ਜਦੋਂ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਦੇ ਵੱਲੋਂ ਆ ਕੇ ਸਬਜ਼ੀ ਖਰੀਦੀ ਜਾਂਦੀ ਹੈ, ਤਾਂ ਬਾਅਦ ਵਿੱਚ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵੇਚਣ ਦਾ ਕੰਮ ਕਰਦੇ ਨੇ। ਤਾਂ ਅਸੀਂ ਉਸ amritsar ਦੇ ਵੱਲਾ ਮੰਡੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਪੌਦੇ ਜਿਹੜੇ ਨੇ ਉਹ ਲਗਾਏ ਜਾਣ। ਤਾਂ ਤਸਵੀਰ ਤੁਹਾਨੂੰ ਸਾਂਝੀ ਕਰਦੇ ਪਿਆ ਕਿ ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਜਿਹੜੀ ਇੱਥੇ ਪੌਦੇ ਨਾ ਹੋਣ ਕਾਰਨ ਜਿਹੜੀ ਅੱਜ ਪਾਰਟੀ ਦੇ ਵੱਲੋਂ ਪੂਰਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ, ਤੇ ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਜੰਗਲਿਆਂ ਦੇ ਵਿੱਚ ਜਿਹੜੇ ਪੌਦੇ ਲਗਾਉਣ ਦਾ ਕੰਮ ਉਹ ਕੀਤਾ ਜਾ ਰਿਹਾ। ਤਾਂ ਸਵੇਰ ਤੋਂ ਹੀ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਹੁਣ ਤੱਕ ਚੱਲਦੀ ਪਈ ਆ। ਤਾਂ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ, ਤਾਂ ਨਾਲ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਪੌਦੇ ਅੱਜ ਤੁਹਾਡੇ ਵੱਲੋਂ ਵੱਲਾ ਸਬਜ਼ੀ ਮੰਡੀ ਦੇ ਵਿੱਚ ਲਗਾਏ ਜਾ ਰਹੇ ਨੇ?
ਅੱਜ ਆਪਾਂ 200 ਬੂਟੇ ਦੇ ਕਰੀਬ ਜੀ ਮੰਡੀ ਚ ਲਾ ਰਹੇ ਹਾਂ ਜੀ, ਜਿਹਦੇ ਵਿੱਚ ਅੱਧੇ ਕਿੱਲੇ ਦੇ ਵਿੱਚ ਤਾਂ ਆਪਾਂ ਤੁਹਾਨੂੰ ਦੱਸਿਆ ਜੰਗਲ ਲਗਾ ਰਹੇ ਹਾਂ ਜੀ, ਤੇ ਬਾਕੀ ਮੰਡੀ ਸਾਰੀ ਦੇ ਵਿੱਚ ਬੂਟੇ ਲਾ ਰਹੇ ਜਿੱਥੇ ਦੀ ਲੋੜ ਹੈ।
ਅਸੀਂ ਗੱਲ ਕਰੀਏ, ਅੱਜ ਹੀ ਕਿਉਂ ਤੁਹਾਡੇ ਵੱਲੋਂ ਪੌਦੇ ਲਗਾਉਣ ਦਾ ਕੰਮ ਕੀਤਾ ਜਾ ਰਿਹਾ ਜੀ ਇੱਥੇ?
ਪੌਦੇ ਲਾਉਣ ਦਾ ਨਾ ਪਿਛਲੇ ਮਹੀਨੇ ਸ਼ੁਰੂ ਕੀਤਾ, ਵਿੱਚ ਬਾਰਿਸ਼ਾਂ ਬੜੀਆਂ ਹੋ ਗਈਆਂ, ਫਿਰ ਚਿੱਕੜ ਹੋ ਜਾਂਦਾ ਜੀ, ਉਹਦਾ ਕਰਕੇ ਕੰਮ ਥੋੜਾ ਪੋਸਟਪੋਨ ਹੋ ਗਿਆ, ਲੇਟ ਹੋ ਗਿਆ। ਹਾਂਜੀ, ਕੰਮ ਤੇ ਚੱਲ ਰਿਹਾ ਜੀ, ਪਿਛਲੇ ਮਹੀਨੇ ਤੋਂ ਚੱਲ ਰਿਹਾ।
ਤਾਂ ਕਿੰਨੇ ਪਹਿਲਾਂ ਪੌਦੇ ਤੁਹਾਡੇ ਵੱਲੋਂ ਇਸ ਮੰਡੀ ਦੇ ਵਿੱਚ ਲਗਾ ਦਿੱਤੇ ਗਏ ਨੇ ਜੀ?
ਅਸੀਂ ਹਰ ਸਾਲ ਹੀ ਵਿੱਚ 50-60 ਦੇ ਬੂਟੇ ਦੇ ਕਰੀਬ ਹਰ ਸਾਲ ਹੀ ਲਾਉਂਦੇ ਕਰਦੇ ਆ। ਤੁਸੀਂ ਘੁੰਮ ਕੇ ਵੇਖਿਓ, ਉਹਦੇ ਚੋਂ ਜਦੋਂ ਪਿੱਛੇ ਜਿਹੇ ਅਸੀਂ ਜੰਗਲੇ ਨਹੀਂ ਲਾਏ ਤੇ ਬੂਟੇ ਕੁਝ ਮਿਸ ਹੋ ਗਏ। ਹੁਣ ਪਿਛਲੇ ਸਾਲ ਤੋਂ ਆਪਾਂ ਹਰ ਵਾਰੀ ਜੰਗਲੇ ਲਾ ਕੇ ਬੂਟੇ ਲਾ ਰਹੇ ਆ ਜੀ।
ਤਾਂ ਇਸੇ ਤਰ੍ਹਾਂ ਹੀ ਜਿਹੜਾ ਕੰਮ ਉਹ ਮੰਡੀ ਦੇ ਵਿੱਚ ਚੱਲਦਾ ਰਹੇਗਾ ਜੀ?
ਜੀ, ਕੰਮ ਤਾਂ ਆਪਾਂ ਪ੍ਰੋਪਰ ਚੱਲਦਾ ਰਹੇਗਾ ਜੀ। ਸਾਰੀ ਸਰਕਾਰ ਨਾਲ ਆ ਜੀ, ਮਾਰਕੀਟ ਕਮੇਟੀ ਨਾਲ ਸਹਿਯੋਗ ਦੇ ਰਹੀ ਆ, ਆੜ੍ਹਤੀ ਸਾਹਿਬਾਨ ਆ ਨਾਲ, ਵੀਰ ਸਾਰੇ ਸਹਿਯੋਗ ਦੇ ਰਹੇ ਜੀ।
ਤਾਂ ਬਿਲਕੁਲ ਤੁਹਾਡੇ ਵੱਲੋਂ ਪੌਦੇ ਲਗਾਉਣ ਦਾ ਕੰਮ ਤਾਂ ਕੀਤਾ ਜਾ ਰਿਹਾ ਹੈ, ਇਹਨਾਂ ਦੀ ਸਾਂਭ ਸੰਭਾਲ ਦੇ ਲਈ ਕਿਹੜੀ ਟੀਮ ਤਿਆਰ ਕੀਤੀ ਗਈ ਹੈ? ਆਉਣ ਵਾਲੇ ਸਮੇਂ ਦੇ ਵਿੱਚ ਕੌਣ ਇਹਨਾਂ ਦਾ ਧਿਆਨ ਰੱਖੇਗਾ ਜੀ?
ਇਹਦਾ ਧਿਆਨ ਤਾਂ ਬੇਸਿਕਲੀ ਜੀ ਅਸੀਂ ਆਪ ਹੀ ਵੇਖ ਕੇ ਰੱਖਦੇ ਆ। ਉਹਦਾ ਮਾਰਕੀਟ ਕਮੇਟੀ ਸਾਡੇ ਕੋਲ ਟੈਂਕਰ ਹੈਗਾ ਜਿਹੜਾ ਪਾਣੀ ਦੇਣ ਲਈ, ਉਹ ਬੰਦੇ ਹੈਗੇ ਨਾਲ ਜਿਹੜੇ ਸਫਾਈ ਕਰਦੇ, ਉਹ ਨਾਲ ਧਿਆਨ ਰੱਖੀ ਜਾਂਦੇ। ਕੁਝ ਆਪ ਵੀ ਇੱਕ ਦੋ ਟਾਈਮ ਅਸੀਂ ਸਵੇਰੇ ਵੇਖਣਾ ਹੁੰਦਾ। ਜ਼ਿਆਦਾ ਇੱਥੇ ਮੁਸ਼ਕਲ ਆਉਂਦੀ ਆ ਸਾਨੂੰ ਗੁੱਜਰਾਂ ਦੀ ਮੱਝਾਂ ਦੀ, ਉੱਦਾਂ ਕੁਝ ਨਹੀਂ ਬੂਟੇ ਨੂੰ ਖਰਾਬ ਹੁੰਦਾ। ਜੋ ਗੁੱਜਰ ਆ ਨਾ ਜੀ ਮੰਡੀ 'ਚ ਆ ਜਾਂਦੇ, ਉਹ ਬੂਟੇ ਤੋੜਦੇ ਆ। ਉਹਨਾਂ ਵਾਸਤੇ ਚਲੋ ਸਾਰੇ ਸਖਤੀ ਨਾਲ ਫੈਸਲਾ ਲਏ ਜਾਣ ਡਏ ਆ। ਮਾਰਕੀਟ ਕਮੇਟੀ ਦੇ ਤਿੰਨ ਚਾਰ ਵਾਰੀ ਗੁੱਜਰ ਚੁੱਕ ਕੇ ਵੀ ਖੜੇ ਆ, ਤੇ ਉਹ ਤੋਂ ਬਚ ਕੇ ਤੇ ਕੰਮ ਠੀਕ ਹੀ ਠੀਕ ਹੈ ਜੀ।
ਤਾਂ ਬਿਲਕੁਲ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਪਹਿਲਾਂ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਬਿੰਦਰਾ, ਜਨਰਲ ਸੈਕਟਰੀ ਦੀ Vegetable and Fruit Commission Agents Association ਸਬਜ਼ੀ ਮੰਡੀ।
ਤੇ ਜੇਕਰ ਅਸੀਂ ਗੱਲ ਕਰੀਏ ਹੋਰ ਮੰਡੀ ਦੇ ਵਿੱਚ ਕਿਹੜੇ-ਕਿਹੜੇ ਕੰਮ ਹੋਣ ਵਾਲੇ ਨੇ, ਕਿਉਂਕਿ ਗੰਦਗੀ ਬਹੁਤ ਜ਼ਿਆਦਾ ਇੱਥੇ ਫੈਲੀ ਹੋਈ ਆ, ਅਕਸਰ ਲੋਕ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਇੱਥੇ amritsar ਦੀ ਮੰਡੀ ਦੇ ਵਿੱਚ ਸਬਜ਼ੀ ਖਰੀਦਣ ਦੇ ਲਈ ਪਹੁੰਚਦੇ ਨੇ, ਤਾਂ ਬਹੁਤ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਜੀ।
ਦੇਖੋ, ਇੱਥੇ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈਗੀ ਆ ਉਹ ਚਾਰ ਦੀਵਾਰੀ ਬਣਨ ਦੀ, ਸੜਕਾਂ ਬਣਨ ਦੀ, ਸ਼ੈੱਡ ਰਿਪੇਅਰ ਹੋਣ ਦੀ। ਔਰ ਮਾਰਕੀਟ ਕਮੇਟੀ ਇਸ ਬਾਰੇ ਕਹਿੰਦੀ ਹੈ ਕਿ ਇੱਥੇ ਵੋਡਾ ਲੱਗਾ ਆਰਮੀ ਦਾ, ਔਰ ਮੰਡੀ ਦੇ ਬਿਲਕੁਲ ਗੇਟ ਦੇ ਉੱਤੇ 50 ਫੁੱਟ ਉੱਚਾ ਰੇਲਵੇ ਓਵਰਬ੍ਰਿਜ ਬਣਿਆ।
ਬਾਹਰ ਵੱਲਾ ਰੋਡ ਦੇ ਉੱਤੇ ਫਲਾਈਓਵਰ ਬਣਿਆ, ਜੈਕਾ ਪ੍ਰੋਜੈਕਟ 'ਚ ਸੀਵਰ ਪਏ ਆ, ਉਹਨਾਂ ਨੂੰ ਸਾਰਿਆਂ ਨੂੰ ਐਨਓਸੀ ਮਿਲੀ ਹੈ। ਜਦ ਕਿ ਜਿਹੜਾ ਮੰਡੀ ਦੇ ਅੰਦਰ ਹੈ, ਉਹ ਸਾਰਾ ਗਰਾਊਂਡ ਲੈਵਲ ਤੇ ਕੰਮ ਹੈ ਔਰ ਵਰਕਸ ਆਫ ਡਿਫੈਂਸ ਐਕਟ ਦੀ ਜਿਹੜੀ ਸੈਕਸ਼ਨ 7B1 ਹੈ, ਉਹਦੇ ਵਿੱਚ ਪ੍ਰੋਵੀਜ਼ਨ ਹੈਗਾ ਵਾ ਕਿ ਮਾਰਕੀਟ ਕਮੇਟੀ ਅਪਲਾਈ ਕਰੇ ਔਰ ਡੀਸੀ ਨਾਲ ਬਵੇ ਤੇ ਔਰ ਜਿਹੜੇ ਆ ਸੀਓ ਹੈ, ਜੀਓਸੀ ਹੈ, ਉਹ ਉਹਨੂੰ ਪਰਮਿਸ਼ਨ ਗ੍ਰਾਂਟ ਕਰ ਸਕਦਾ ਵਾ। ਪਰ ਰੱਬ ਜਾਣੇ ਇਹ ਕਿਸ ਤਰ੍ਹਾਂ ਦੀ ਪਰਮਿਸ਼ਨ ਮੰਗਦੇ ਆ, ਜਿਹੜੀ ਕਿ ਅੱਗੋਂ ਡਿਨਾਈ ਕਰ ਦਿੰਦੇ ਆ। ਉਸ ਲਈ ਅਸੀਂ ਹੁਣ ਪਿੱਛੇ ਰਕਸ਼ਾ ਮੰਤਰੀ ਜੀ ਕੋਲ ਟਾਈਮ ਲਿੱਤਾ ਵਾ, ਉਹ ਰੱਖੜੀ ਦਾ ਤਿਉਹਾਰ ਆ ਗਿਆ ਤੇ ਉਸ ਕਾਰਨ ਉਹਨਾਂ ਨੇ 2 ਦਿਨ ਅੱਗੇ ਪਾਤਾ, ਨਹੀਂ ਤੇ ਅੱਜ ਸਾਡੀ ਮੀਟਿੰਗ ਸੀ ਉੱਥੇ ਦਿੱਲੀ, ਉਹ ਸਾਨੂੰ ਉਹਨਾਂ ਨੇ ਅਗਲੇ ਹਫਤੇ ਦਾ ਦਿੱਤਾ ਟਾਈਮ। ਉੱਥੇ ਜਾ ਕੇ ਅਸੀਂ ਇਹ ਮਾਰਕੀਟ ਕਮੇਟੀ ਕੋਲ ਵੀ ਇੱਕ ਲੈਟਰ ਲਿੱਤੀ ਆ, ਉਹ ਲੈਟਰ ਲੈ ਕੇ ਤੇ ਆਪਾਂ ਉਹਨਾਂ ਨੂੰ ਮਿਲਾਂਗੇ ਡਿਫੈਂਸ ਮਿਨਿਸਟਰ ਸਾਹਿਬ ਨੂੰ ਤੇ ਉਹ ਸਾਨੂੰ ਪਰਮਿਸ਼ਨ ਗ੍ਰਾਂਟ ਕਰਨਗੇ ਤੇ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੈ, ਉਹ ਅਸੀਂ ਕਰਵਾਵਾਂਗੇ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੰਮਾਂ ਦੀ ਜਿਹੜੀ ਸ਼ੁਰੂਆਤ ਉਹ ਕੀਤੀ ਜਾ ਸਕਦੀ ਹੈ ਮੰਡੀ ਦੇ ਵਿੱਚ?
ਵੈਸੇ ਤੇ ਜਿਹੜੇ ਡੀਸੀ ਸਾਹਿਬ ਆਏ ਆ, ਉਹਨਾਂ ਨੇ ਆਪਣਾ ਪਰਸਨਲ ਇੰਟਰਸਟ ਲੈ ਕੇ ਕਾਫੀ ਕੰਮ ਕਰਵਾਉਣ ਦੇ ਹੁਕਮ ਦਿੱਤੇ ਆ ਔਰ ਜਿਹੜੇ ਮੰਡੀ ਬੋਰਡ ਦੇ ਸੈਕਟਰੀ ਵੀ ਆਏ ਆ ਰਾਮਵੀਰ ਸਿੰਘ ਜੀ, ਉਹਨਾਂ ਨੇ ਵੀ ਪਰਸਨਲ ਇੰਟਰਸਟ ਲੈ ਕੇ ਮੇਰੇ ਨਾਲ ਫੋਨ ਤੇ ਵੀ ਗੱਲ ਕੀਤਾ ਕਿ ਜੋ ਜੋ ਡਿਮਾਂਡਾਂ ਅਸੀਂ ਲਿਖ ਕੇ ਭੇਜੀਆਂ ਸੀ, ਉਹ ਮੈਂ ਸਾਰੀਆਂ ਹੀ ਸੈਂਕਸ਼ਨ ਕਰ ਦਿੱਤੀਆਂ ਔਰ ਉਹਨਾਂ ਦੇ ਟੈਂਡਰ ਵੀ ਲਵਾਤੇ ਆ।
ਲੱਗਦਾ ਨਹੀਂ ਕਿ ਮੰਡੀ ਦੇ ਵਿੱਚ ਜਿਹੜੇ ਟਰੱਕ ਨੇ ਉਹ ਲਗਾ ਦਿੱਤੇ ਜਾਣ, ਤਾਂ ਜੋ ਜਿਹੜੇ ਮੰਡੀ ਦੇ ਵਿੱਚ ਸਬਜ਼ੀ ਵੇਚਦੇ ਨੇ, ਇਹ ਇੱਕ ਡਸਟਬਿਨ ਲਗਾਇਆ ਹੋਵੇ ਤਾਂ ਉਸ ਦੇ ਵਿੱਚ ਪਾ ਦਿੱਤਾ ਜਾਵੇ ਤੇ ਬਾਹਰ ਵਿੱਚ ਬਾਹਰ ਜਾਵੇ ਤਾਂ ਇੱਥੇ ਗੰਦਗੀ ਜਿਹੜੀ ਆ ਉਹ ਖਤਮ ਹੋ ਸਕੇ?
ਉਹ ਅਸੀਂ ਜਿਹੜੀ ਉਹਨਾਂ ਨੂੰ ਆਪਣੀ ਡਿਮਾਂਡ ਲੈਟਰ ਭੇਜੀ ਆ, ਉਹਦੇ ਵਿੱਚ 7 ਕੰਟੇਨਰ ਮੰਗੇ ਆ, ਜਿਹੜੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਕੰਟੇਨਰ ਹੁੰਦੇ ਆ। ਇੱਕ ਮਸ਼ੀਨ ਮੰਗੀ ਆ ਤੇ ਜਿਹੜੇ ਉਹ ਕੰਟੇਨਰ ਚੁੱਕਿਆ ਕਰੇ। ਔਰ ਇਸ ਮੰਡੀ ਦੀ ਗੰਦਗੀ ਦਾ ਹੱਲ ਵੀ ਉਹੀ ਆ, ਉਸ ਤੋਂ ਇਲਾਵਾ ਕੋਈ ਹੱਲ ਨਹੀਂ, ਜਿਹੜਾ ਕਿ ਡੀਸੀ ਸਾਹਿਬ ਨੇ ਕਹਿ ਦਿੱਤਾ ਵਾ ਕਿ ਤਿੰਨ ਤਿੰਨ ਕਰਕੇ ਤੁਸੀਂ ਕੰਟੇਨਰ ਖਰੀਦੋ ਤੇ ਮੰਡੀ 'ਚ ਲਾਓ। ਉਹ ਹਜੇ ਮਾਰਕੀਟ ਕਮੇਟੀ ਕੋਲ ਬਜਟ ਹੈ ਨਹੀਂ। ਮੇਨ ਜਿਹੜੀ ਪ੍ਰੋਬਲਮ ਆ ਰਹੀ, ਉਹਨਾਂ ਕੋਲ ਬਜਟ ਹੈ ਨਹੀਂ। ਬਜਟ ਵਾਸਤੇ ਉਹਨਾਂ ਨੂੰ ਪੰਜਾਬ ਮੰਡੀ ਬੋਰਡ ਦੇ ਸੈਕਟਰੀ ਕੋਲੋਂ ਪਰਮਿਸ਼ਨ ਲੈਣ ਦੀ ਜ਼ਰੂਰਤ ਪੈਂਦੀ ਆ। ਉਹ ਉਹਨਾਂ ਨੇ ਲਿਖ ਕੇ ਭੇਜ ਦਿੱਤਾ, ਜਿਹਦੀ ਜਿਹਦੀ ਪਰਮਿਸ਼ਨ ਆਈ ਜਾਏਗੀ, ਉਹ ਚੀਜ਼ਾਂ ਉਹ ਖਰੀਦੀ ਜਾਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਕੰਮਾਂ ਦੀ ਜਿਹੜੀ ਸ਼ੁਰੂਆਤ ਹੋ ਸਕਦੀ ਹੈ?
ਜਿਸ ਹਿਸਾਬ ਨਾਲ ਸਾਡੀ ਐਸੋਸੀਏਸ਼ਨ ਲੱਗੀ ਆ, ਉਸ ਹਿਸਾਬ ਨਾਲ ਤੇ ਕੋਈ ਵੀ ਕੰਮ ਡਿਵੈਲਪਮੈਂਟ ਦਾ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਪੈਂਡਿੰਗ ਨਹੀਂ ਰਹੇਗਾ।
ਤਾਂ ਜੇਕਰ ਅਸੀਂ ਗੱਲ ਕਰੀਏ ਪੁਰਾਣੇ ਸਮੇਂ ਤੋਂ, ਕਿੰਨਾ ਪੁਰਾਣਾ ਸਮਾਂ ਹੋ ਚੁੱਕਾ ਜੀ, ਇੱਥੇ ਕੰਮ ਹੀ ਨਹੀਂ ਹਜੇ ਤੱਕ ਮੰਡੀ ਦੇ ਵਿੱਚ ਹੋ ਰਹੇ?
ਇਹ 2003 ਦੇ ਵਿੱਚ ਮੰਡੀ ਇੱਥੇ ਆਈ ਹੈ। ਉਸ ਤੋਂ ਬਾਅਦ ਇੱਕ ਵਾਰੀ ਇਹ ਸਾਰੀਆਂ ਸੜਕਾਂ ਬਣਵਾਈਆਂ, ਇਹ ਸ਼ੈੱਡ ਬਣਵਾਇਆ ਵਾ, ਹੋਰ 6-7 ਸੜਕਾਂ ਬਣੀਆਂ। ਉਸ ਤੋਂ ਬਾਅਦ ਕੋਈ ਆਫੀਸਰ ਇਹੋ ਜਿਹੇ ਆਇਆ ਹੀ ਨਹੀਂ ਕਿ ਜਿੰਨੇ ਧੜੱਲੇ ਦੇ ਨਾਲ ਇਹ ਕੰਮ ਕਰਵਾਵੇ। ਉਦੋਂ ਕਾਹਨ ਸਿੰਘ ਪੰਨੂ ਜੀ ਸੀ, ਉਹਨਾਂ ਨੇ ਆਪਣਾ ਪਰਸਨਲ ਇੰਟਰਸਟ ਲੈ ਕੇ ਆਰਮੀ ਵਾਲਿਆਂ ਕੋਲ ਕੰਸੈਂਟ ਲੈ ਕੇ ਤੇ ਇਹ ਸਾਰੇ ਕੰਮ ਕਰਵਾਏ।
ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਸ਼ੈੱਡਾਂ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਜਾ ਰਹੀ ਹੈ ਜੀ ਮੰਡੀ ਦੇ ਵਿੱਚ?
ਹਾਂਜੀ, ਜਿਹੜੀਆਂ ਟੀਨਾਂ ਖਰਾਬ ਹੋ ਚੁੱਕੀਆਂ ਹੋਈਆਂ, ਉਹ ਡੀਸੀ ਸਾਹਿਬ ਨੇ ਹੁਕਮ ਕੀਤਾ ਵਾ ਕਿ ਇਹ ਕੱਚਾ ਕੰਸਟਰਕਸ਼ਨ ਹੈ, ਇਹ ਰਿਮੂਵੇਬਲ ਹੈ ਔਰ ਇਹਨੂੰ ਪਾਣ ਤੋਂ ਨਹੀਂ ਕੋਈ ਰੋਕ ਸਕਦਾ। ਇਸ ਕਾਰਨ ਉਹਨਾਂ ਨੇ ਕਿਹਾ ਕਿ ਇਹ ਟੀਨਾਂ ਸਾਰੀਆਂ ਬਦਲ ਦਿਓ ਔਰ ਉਹਦੀ ਬਦਲਣ ਦੀ ਕਾਰਵਾਈ ਸਾਡੇ ਪ੍ਰਧਾਨ ਜੀ ਦੀ ਅਗਵਾਈ ਦੇ ਹੇਠ ਜਲਦੀ ਸ਼ੁਰੂ ਹੋ ਰਹੀ ਹੈ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਾਫੀ ਪਿਛਲੇ ਲੰਬੇ ਸਮੇਂ ਤੋਂ ਮੰਡੀ ਦੇ ਵਿੱਚ ਕੰਮ ਜਿਹੜੇ ਨਹੀਂ ਹੋ ਰਹੇ, ਪਰ ਹੁਣ ਇਹਨਾਂ ਦੀ ਐਸੋਸੀਏਸ਼ਨ ਦੇ ਵੱਲੋਂ ਜਿਹੜੇ ਕੰਮ ਨੇ ਉਹ ਕਰਵਾਏ ਜਾ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੇਂ ਸ਼ੈੱਡ ਨੇ ਉਹ ਬਣਨਗੇ ਤਾਂ ਨਾਲ ਦੇ ਨਾਲ ਜਿਹੜੀਆਂ ਟੀਨਾਂ ਨੇ ਉਹ ਬਦਲੀਆਂ ਜਾਣਗੀਆਂ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਕੰਮ ਦੀ ਕਦੋਂ ਸ਼ੁਰੂਆਤ ਹੁੰਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.